ਬਿੱਲੀ ਦਾ ਘਰ ਵਿੱਚ ਆਉਣਾ ਦਿੰਦਾ ਏ ਆ ਸੰਕੇਤ। ਜੇਕਰ ਤੁਹਾਡੇ ਘਰ ਅਚਾਨਕ ਚਿੱਟੀ ਬਿੱਲੀ ਆ ਜਾਵੇ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਚਿੱਟੀ ਬਿੱਲੀ ਨੂੰ ਸ਼ੁਭ ਦਾ ਪ੍ਰਤੀਕ ਮੰਨਿਆ ਜਾਂਦਾ ਮੰਨਿਆ ਜਾਂਦਾ ਹੈ ਕਿ ਚਿੱਟੀ ਬਿੱਲੀ ਆਪਣੇ ਨਾਲ ਸ਼ੁਭ ਸੰਦੇਸ਼ ਲੈ ਕੇ ਆਉਂਦੀ ਹੈ। ਜੇਕਰ ਤੁਹਾਡੇ ਘਰ ਵਿੱਚ ਕਈ ਬਿੱਲੀਆਂ ਆਪਸ ਵਿੱਚ ਲੜਦੀਆਂ ਰਹੀਆਂ ਹਨ ਤਾਂ ਇਹ ਵੀ ਚੰਗਾ ਨਹੀਂ ਸਮਝਿਆ ਜਾਂਦਾ। ਇਹ ਪਰਿਵਾਰਕ ਰਿਸ਼ਤਿਆਂ 'ਚ ਮਤਭੇਦ ਦੀ ਨਿਸ਼ਾਨੀ ਹੈ। ਜੇਕਰ ਤੁਹਾਡੇ ਘਰ ਅਚਾਨਕ ਕਾਲੀ ਬਿੱਲੀ ਆਉਣ ਲੱਗਦੀ ਹੈ ਤਾਂ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇੱਕ ਕਾਲੀ ਬਿੱਲੀ ਦਾ ਤੁਹਾਡੇ ਘਰ ਆਉਣਾ, ਤੁਹਾਡਾ ਰਸਤਾ ਪਾਰ ਕਰਨਾ। ਜੇਕਰ ਤੁਹਾਡੇ ਘਰ ਅਚਾਨਕ ਕਾਲੀ ਬਿੱਲੀ ਆਉਣ ਲੱਗਦੀ ਹੈ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇੱਕ ਕਾਲੀ ਬਿੱਲੀ ਨੂੰ ਤੁਹਾਡੇ ਘਰ ਆਉਣਾ, ਤੁਹਾਡਾ ਰਸਤਾ ਪਾਰ ਕਰਨਾ, ਇੱਕ ਕਾਲੀ ਬਿੱਲੀ ਤੁਹਾਡੇ ਨਾਲ ਟਕਰਾਉਣਾ, ਇੱਕ ਕਾਲੀ ਬਿੱਲੀ ਤੁਹਾਡੇ ਉੱਤੇ ਹਮਲਾ ਕਰਨਾ ਆਦਿ ਜੀਵਨ ਵਿੱਚ ਆਉਣ ਵਾਲੀਆਂ ਮੁਸੀਬਤਾਂ ਹਨ। ਘਰ ਵਿੱਚ ਬਿੱਲੀ ਦਾ ਰੋਣਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਵੀ ਸ਼ੁਭ ਕੰਮ ਤੋਂ ਪਹਿਲਾਂ ਬਿੱਲੀ ਦੇ ਰੋਣ ਦੀ ਆਵਾਜ਼ ਆਉਂਦੀ ਹੈ ਤਾਂ ਇਹ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਬਿੱਲੀ ਦੇ ਰੋਣ ਦੀ ਆਵਾਜ਼ ਲਗਾਤਾਰ ਕਈ ਦਿਨਾਂ ਤੱਕ ਸੁਣਾਈ ਦਿੰਦੀ ਹੈ, ਇਸ ਤੋਂ ਵੱਡਾ ਸੰਕਟ ਦੇ ਆਉਣ ਦੇ ਸੰਕੇਤ ਹਨ। ਜੇਕਰ ਸਵੇਰੇ ਸਵੇਰੇ ਬਿੱਲੀ ਦੇ ਦਰਸ਼ਨ ਹੋ ਜਾਣ ਤਾਂ ਘਰ ਵਿੱਚ ਮਹਿਮਾਨ ਆ ਸਕਦੇ ਹਨ। ਜੇਕਰ ਤੁਹਾਡੇ ਘਰ ਵਿੱਚ ਬਿੱਲੀ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਬਿੱਲੀ ਨੂੰ ਖੁਦ ਵੀ ਮਾਰਨਾ ਨਾ ਭੁੱਲੋ। ਬਦਕਿਸਮਤ ਉਹ ਵਿਅਕਤੀ ਨਾਲ ਵਾਪਰਨਾ ਯਕੀਨੀ ਹੈ ਜੋ ਬਿੱਲੀ ਨੂੰ ਮਾਰਦਾ ਹੈ। ਘਰ ਵਿੱਚ ਬਿੱਲੀ ਦੇ ਬੱਚੇ ਨੂੰ ਜਨਮ ਦੇਣਾ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਸੰਕੇਤ ਦਾ ਮਤਲਬ ਹੈ ਕਿ ਜਲਦੀ ਹੀ ਤੁਹਾਡੇ ਘਰ ਵਿੱਚ ਇੱਕ ਸ਼ੁਭ ਸਮਾਗਮ ਆਯੋਜਿਤ ਕੀਤਾ ਜਾ ਸਕਦਾ ਹੈ। ਜਾਣਕਾਰੀ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਤੁਹਾਡੇ ਘਰੇ ਕਿਹੜੀ ਬਿੱਲੀ ਆਈ ਹੋਈ ਇਹ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।